ਜਿਹਨੂੰ ਸੰਤ ਜਨਾਂ ਨੇ ਬੇਗਮਪੁਰਾ ਆਖਿਆ ਹੈ, ਗੁਰੂ ਨਾਨਕ ਸਾਹਿਬ ਨੇ ਅਗਮਪੁਰਾ ਆਖਿਆ ਹੈ। ਉਸ ਅਪਹੁੰਚ ਨਗਰ ਵਿੱਚ, ਉਸ ਅਪਹੁੰਚ ਨਗਰ ਵਿੱਚ ਜਿੱਥੇ ਮਨ ਕਰਕੇ, ਬਚਨਾਂ ਕਰਕੇ, ਸਰੀਰ ਕਰਕੇ, ਇੰਦਰੀਆਂ ਕਰਕੇ ਬੰਦਾ ਆਪਣੀ ਕੋਸ਼ਿਸ਼ ਨਾਲ ਨਹੀਂ ਪਹੁੰਚ ਪਾਉਂਦਾ। ਕਹੋ ਕਿਤ ਬਿਧ ਜਾਈਐ ਰਾਮ, ਦੱਸੋ ਉੱਥੇ ਫਿਰ ਜਾਈਏ ਤੇ ਕਿਵੇਂ ਜਾਈਏ? ਜੇ ਮੇਰੀਆਂ ਅੱਖਾਂ ਉਹਨੂੰ ਵੇਖ ਨਹੀਂ ਸਕਦੀਆਂ, ਹੱਥ ਉਹਨੂੰ ਛੋਹ ਨਹੀਂ ਸਕਦੇ, ਕੰਨ ਉਸ ਨਗਰ ਵਿੱਚ ਚੱਲਦੀ ਧੁਨੀ ਨੂੰ ਸੁਣ ਨਹੀਂ ਸਕਦੇ, ਮਨ ਉਧਰ ਨੂੰ ਜਾ ਨਹੀਂ ਰਿਹਾ, ਤਿੰਨ ਗੁਣਾਂ ਦੀਆਂ ਉਡਾਰੀਆਂ ਮਾਰਦਾ ਫਿਰਦਾ ਹੈ, ਫਿਰ ਜਾਈਏ ਤੇ ਕਿਵੇਂ ਜਾਈਏ? ਸਾਡੇ ਤਾਂ ਸਾਰੇ ਸਾਧਨ ਖੁੰਢੇ ਪੈ ਗਏ ਉਹਦੇ ਸਾਹਮਣੇ, ਬਣੇ ਨਹੀਂ ਰਹੀ ਗੱਲ, ਫਿਰ ਕੀ ਕਰੀਏ? ਤਿਤ ਅਗਮ, ਤਿਤ ਅਗਮਪੁਰੇ, ਦੁਹਰਾ ਕੇ ਗੱਲ ਕੀਤੀ, ਕਹਿੰਦੇ ਉਸ ਅਗਮਪੁਰੇ, ਸੁਣਿਓ ਜੀ, ਉਸ ਅਗਮਪੁਰੇ ਕਹੋ ਕਿਤ ਬਿਧ ਜਾਈਐ ਰਾਮ। ਕੋਈ ਵਿਧੀ ਤੇ ਦੱਸੋ ਫਿਰ, ਕੋਈ ਤਰੀਕਾ ਤੇ ਦੱਸ ਦਿਓ ਕਿਵੇਂ ਜਾਈਏ। ਫਿਰ ਉੱਤਰ ਦਿੱਤਾ, ਸੱਚ ਸੰਜਮੋ ਸਾਰ ਗੁਣਾ ਗੁਰ ਸ਼ਬਦ ਕਮਾਈਐ ਰਾਮ। ਇਹ ਉਹਨਾਂ ਲਈ ਗੱਲ ਹੈ ਜਿਹੜੇ ਉਸ ਨਗਰ ਦੇ ਵਾਸੀ ਹੋਣਾ ਚਾਹੁੰਦੇ ਹੈ, ਜਿਹੜੇ ਉੱਥੇ ਪਹੁੰਚਣਾ ਚਾਹੁੰਦੇ ਹੈ। ਗੁਰੂ ਜੀ ਕਹਿੰਦੇ ਉਹਦੇ ਲਈ ਇੱਕ ਤੇ ਸੱਚ ਹੋਣਾ ਚਾਹੀਦਾ ਬੰਦੇ ਦੇ ਕੋਲ, ਸੱਚੇ ਨਾਮ ਨੂੰ ਜਪਣਾ, ਫਿਰ ਸੱਚ ਨੂੰ ਬੋਲਣਾ, ਸੱਚ ਨੂੰ ਸੁਣਨਾ, ਸੱਚ ਨੂੰ ਵੇਖਣਾ। ਬੰਦੇ ਛੋਟੀ ਛੋਟੀ ਗੱਲ ਦੇ ਲਈ ਝੂਠ ਬੋਲਦੇ ਆ, ਝੂਠ ਕਮਾਉਂਦੇ ਆ, ਝੂਠੀਆਂ ਗੱਲਾਂ ਦਾ ਵਪਾਰ ਕਰਦੇ ਆ। ਗੁਰੂ ਜੀ ਕਹਿੰਦੇ ਜੀਵਨ ਵਿੱਚ ਸੱਚ ਹੋਵੇ, ਹੈ ਔਖਾ ਕੰਮ ਹੈ ਇਹ ਸੱਚ ਕਮਾਉਣਾ, ਕਹਿਣਾ ਸੌਖਾ ਹੈ। ਜਿਵੇਂ ਮੱਖੀ ਦਾ ਸੁਭਾਅ ਹੁੰਦਾ ਨਾ, ਮਿੱਠੇ ਤੇ ਜਾ ਕੇ ਬਹਿੰਦੀ ਹੈ, ਇਉਂ ਜਦੋਂ ਮਨ ਵਿੱਚ ਗਿਰਾਵਟ ਔਗਣ ਆ ਜਾਂਦੇ ਹਨ, ਜੀਵਨ ਵਿੱਚ ਗਿਰਾਵਟਾਂ ਆ ਜਾਂਦੀਆਂ ਹਨ, ਤੇ ਫਿਰ ਬੰਦਾ ਵਾਰ-ਵਾਰ ਵਾਰ-ਵਾਰ ਉਧਰ ਨੂੰ ਜਾਂਦਾ, ਵਾਰ-ਵਾਰ ਮਾਇਆ ਤੇ ਅਟਕ ਹੈ।
ਉਧਰ ਨੂੰ ਕਿੰਨਾ ਵਿਵੇਕੀ ਕਾਟੀ ਤੂੰ, ਕੋਈ ਵਿਰਲਾ ਵਿਵੇਕੀ ਹੁੰਦਾ ਵੀ ਇਹ ਤਾਂ ਚੀਜ਼ ਹੁਣ ਆਪਣੇ ਮਾਰਗ ਵਿੱਚ ਰੁਕਾਵਟ ਹੈ, ਫਿਰ ਉਸ ਪਾਸੋਂ ਆਪਣੇ ਆਪ ਨੂੰ ਹੋੜਦਾ ਹੈ ਤੇ ਕਹਿੰਦਾ ਬਾਬਾ ਹੋਰ ਮਤ ਹੋਰ ਹੋਰ। ਹੇ ਭਾਈ, ਜਿਹੜੀ ਹੋਰ ਮੱਤ ਹੈ ਨਾ ਗੁਰਮਤਿ ਤੋਂ ਪਰੇ ਵਾਲੀ, ਕਹਿੰਦੇ ਹਾਂ, ਪਹਿਲੇ ਹੋਰ ਮੱਤ ਮਤਲਬ ਦੂਜੀ ਮੱਤ, ਦੂਜੇ ਹੋਰ ਦਾ ਮਤਲਬ ਹੋਰ ਪਾਸੇ, ਤੀਜੇ ਹੋਰ ਦਾ ਮਤਲਬ ਹੈ ਹੋੜ ਦੇ। ਸ਼ਬਦ ਇੱਕੋ ਹੀ ਹੈ, ਤਿੰਨਾਂ ਦੇ ਅਰਥ ਵੱਖੋ ਵੱਖਰੇ। ਬਾਬਾ ਹੋਰ ਮੱਤ ਹੋਰ ਹੋਰ, ਜਿਹੜੀ ਹੋਰਨਾਂ ਵਾਲੀ ਮੱਤ ਹੈ ਉਹਨੂੰ ਹੋਰਨੇ ਪਾਸੇ ਹੀ ਹੋੜ ਦੇ। ਫਿਰ ਆਪਣੇ ਅੰਦਰ ਮਹਾਰਾਜ ਕਹਿੰਦੇ ਸੱਚ ਨੂੰ ਕਮਾ, ਸੱਚ। ਅਗਲੀ ਚੀਜ਼ ਸੰਜਮੋ, ਸੰਜਮ। ਜੀਵਨ ਵਿੱਚ ਸੰਜਮ ਬੜਾ ਜ਼ਰੂਰੀ। ਇਹ ਔਖਾ ਕੰਮ ਹੈ ਸੰਜਮ ਰੱਖਣਾ, ਸਬਰ ਰੱਖਣਾ, ਕਾਲਾਪਨ ਨਾ ਹੋਣਾ। ਦੁਨਿਆਵੀ ਚੀਜ਼ਾਂ ਲਈ ਬੰਦੇ ਸ਼ਦੀਦ ਹੋ ਜਾਂਦੇ, ਸ਼ਦਾਈ ਹੋ ਜਾਂਦੇ ਆ, ਐਨ ਘਬਰਾ ਜਾਂਦੇ, ਇੱਕ ਮਿੰਟ ਵੇਟ ਕਰਨੀ ਔਖੀ ਹੋ ਜਾਂਦੀ। ਤੁਸੀਂ ਕਿਸੇ ਥਾਂ 'ਤੇ ਜਾਂਦੇ ਹੋ, ਕਿਸੇ ਬਿਲਡਿੰਗ ਦੇ ਵਿੱਚ ਚੜ੍ਹਦੇ ਹੋ, ਜੇ ਦੇਖੋ ਨਾ ਕਿਤੇ ਇੱਕ ਮਿੰਟ ਕਿਤੇ ਜਿਹੜੀ ਲਿਫਟ ਭਰੀ ਹੋਵੇ, ਵੇਟ ਕਰਨੀ ਪੈ ਜਾਵੇ ਵੀ ਦੂਜੀ ਆ ਜਾਣੀ ਆ, ਬੰਦਾ ਇੰਨਾ ਕੁ ਝੱਲਾ ਹੋ ਜਾਂਦਾ, ਧੱਕੇ ਮਾਰਨ ਤੱਕ ਲੋਕੀ ਜਾਂਦੇ। ਜੇ ਕਿਤੇ ਤੁਰਦਿਆਂ ਤੁਰਦਿਆਂ ਕਿਸੇ ਬੰਦੇ ਨੂੰ ਕੋਈ ਅੱਗੇ ਗੱਡੀ ਨੂੰ, ਕਾਰ ਨੂੰ ਕੋਈ ਪ੍ਰੋਬਲਮ ਆ ਜਾਏ ਤੇ ਪਿਛਲੇ ਬੰਦੇ ਇੰਨੇ ਕੁ ਚੰਚਲ ਔਰ ਇਤਨੇ ਕੁ ਸੰਜਮ ਰਹਿਤ ਹੋ ਚੁੱਕੇ ਹੁੰਦੇ ਆ, ਮਾਨੋ ਕਿ ਗੱਡੀਆਂ ਦੇ ਹਾਰਨ ਵੱਜਣੋਂ ਹੀ ਨਹੀਂ ਹਟਦੇ। ਛੋਟੀਆਂ ਛੋਟੀਆਂ ਗੱਲਾਂ ਤੋਂ ਸਾਡਾ ਸੰਜਮ ਪਰਖਿਆ ਜਾਂਦਾ। ਤੁਸੀਂ ਆਖੋਗੇ ਜੀ ਇਹ ਕਿਹੜੀ ਗੱਲ, ਕਿਉਂ ਨਹੀਂ ਹੈ ਇਹ ਗੱਲ? ਤੁਹਾਡਾ ਜੀਵਨ ਤੁਹਾਡੇ ਧੈਰਯ ਨੂੰ, ਤੁਹਾਡੇ ਧੀਰਜ ਨੂੰ ਦਰਸਾਉਂਦਾ, ਤੁਹਾਡੇ ਅੰਦਰ ਕੈਸਾ ਧੀਰਜ ਹੈ। ਇਹ ਤਾਂ ਛੋਟੇ ਛੋਟੇ ਨਿਆਣੇ ਹੁੰਦੇ ਸੀ, ਮਾਤਾ ਨੇ ਰੋਟੀਆਂ ਬਣਾਉਣੀਆਂ, ਚਾਰ ਪੰਜ ਬੱਚਿਆਂ ਨੇ ਆਲੇ ਦੁਆਲੇ ਬਹਿ ਜਾਣਾ, ਜੇ ਮਾਤਾ ਨੇ 2 ਮਿੰਟ ਲੇਟ ਹੋ ਜਾਣਾ ਉਹਨਾਂ ਨੇ ਭਾਂਡੇ ਖੜਕਾਉਣ ਲੱਗ ਜਾਣਾ। ਇਹ ਤਾਂ ਨਿਆਣਿਆਂ ਦੀ ਖੇਡ ਸੀ।
ਤੇ ਧਰਮੀ ਬੰਦਿਆਂ ਦੇ ਅੰਦਰ ਕੋਈ ਸੰਜਮ ਨਾਂ ਦੀ ਚੀਜ਼ ਵੀ ਤਾਂ ਹੁੰਦੀ ਹੈ। ਥੋੜ੍ਹੀ ਉਡੀਕ, ਥੋੜ੍ਹਾ ਪੇਸ਼ੈਂਸ ਜਿਹਨੂੰ ਕਹਿੰਦੇ ਆ, ਮਹਾਰਾਜ ਕਹਿੰਦੇ ਇਹ ਰੱਖਿਆ ਕਰੋ। ਇਹ ਬੰਦਿਆਂ 'ਚ ਟੁੱਟਦਾ ਜਾਂਦਾ। ਮੈਂ ਇੱਕ ਗ੍ਰੰਥ ਪੜ੍ਹ ਰਿਹਾ ਸੀ, ਉਹਦੇ ਵਿੱਚ ਇੱਕ ਬੜੀ ਪਿਆਰੀ ਕਹਾਣੀ ਆਈ। ਕਹਿੰਦੇ ਚੰਗੇਜ ਖਾਨ, ਸੁਣੋ ਹੁਣ ਗੱਲ, ਬੰਦਾ ਚੰਗਾ ਨਹੀਂ ਸੀ ਪਰ ਇਹ ਘਟਨਾ ਜੀਵਨ ਨੂੰ ਸੋਝੀ ਦੇਣ ਵਾਲੀ। ਇਹ ਜਿਹੜੇ ਰਾਜੇ ਮਹਾਰਾਜੇ ਕਿਤੇ ਨਾ ਕਿਤੇ ਸ਼ਿਕਾਰੀ ਬਿਰਤੀ ਦੇ ਹੁੰਦੇ, ਉਹਨਾਂ ਦੀ ਜ਼ਿੰਦਗੀ ਨਾਲ ਇੱਦਾਂ ਦੀਆਂ ਘਟਨਾਵਾਂ ਘਟਦੀਆਂ ਰਹਿੰਦੀਆਂ ਨੇ। ਇੱਕ ਮਿਰਗ ਦੇ ਪਿੱਛੇ ਦੌੜਿਆ, ਘੋੜਾ ਦੌੜਾਇਆ ਉਹਨੇ ਤੇ ਜੰਗਲ 'ਚ ਦੂਰ ਚਲਾ ਗਿਆ, ਕਿਤੇ ਆਪਣੇ ਸਾਥੀਆਂ ਤੋਂ ਵੱਖਰਾ ਹੋ ਗਿਆ। ਤੇ ਇੱਕ ਥਾਂ ਪਿਆਸ ਲੱਗੀ, ਪਾਣੀ ਲੱਭਦਾ ਲੱਭਦਾ ਇੱਕ ਥਾਂ 'ਤੇ ਥੋੜ੍ਹਾ ਥੋੜ੍ਹਾ ਪਾਣੀ ਆ ਰਿਹਾ। ਉਹਨੇ ਕੀ ਕੀਤਾ ਜੀ, ਘੋੜੇ ਦੇ ਵਿੱਚ, ਘੋੜੇ ਦੇ ਖੁਰਜੀ ਜੀ ਸੀ, ਉਹਦੇ ਵਿੱਚ ਸਮਾਨ ਰੱਖਿਆ ਸੀ। ਕੁਦਰਤੀ ਪਾਣੀ ਨਹੀਂ ਸੀ, ਮੁੱਕ ਗਿਆ ਕਿਤੇ, ਪਿਆਲਾ ਸੀ। ਉਹਨੇ ਪਿਆਲਾ ਕੱਢ ਕੇ, ਥੋੜ੍ਹਾ ਥੋੜ੍ਹਾ ਪਾਣੀ ਆ ਰਿਹਾ ਸੀ ਜੋ ਤੋਂ ਪਹਾੜੀ ਤੋਂ ਥੋੜ੍ਹਾ ਥੋੜ੍ਹਾ, ਉੱਥੇ ਪਿਆਲਾ ਲਾ ਦਿੱਤਾ ਤੇ ਛੋਟਾ ਜਿਹਾ ਪਿਆਲਾ ਭਰ ਗਿਆ। ਜਦੋਂ ਪੀਣ ਲੱਗਾ, ਉਹਦੇ ਕੋਲ ਇੱਕ ਬਾਜ ਸੀ ਜਿਹੜਾ ਉਹਦੇ ਉੱਤੇ ਉੱਤੇ ਉੱਡਦਾ ਰਹਿੰਦਾ ਸੀ, ਸ਼ਿਕਾਰੀ ਲੋਕਾਂ ਕੋਲ ਹੁੰਦੇ। ਜਦੋਂ ਪੀਣ ਲੱਗਾ, ਬਾਜ ਨੇ ਝਪੱਟ ਮਾਰੀ, ਪਿਆਲਾ ਪਾਣੀ ਦਾ ਡੁੱਲ ਗਿਆ। ਉਹਨੇ ਦੂਜੀ ਵਾਰ ਫਿਰ ਪਿਆਲਾ ਚੁੱਕਿਆ, ਧੋਇਆ ਤੇ ਫਿਰ ਪਿਆਲਾ ਭਰ ਕੇ ਜਦ ਉਹਨੂੰ ਪੀਣ ਲੱਗਾ ਤੇ ਫਿਰ ਬਾਜ ਨੇ ਉਸੇ ਤਰ੍ਹਾਂ ਹੀ ਝਪੱਟ ਮਾਰੀ, ਪਿਆਲਾ ਫੇਰ ਡੁੱਲ ਗਿਆ। ਤੀਜੀ ਵਾਰ ਫੇਰ ਭਰਿਆ ਪਾਣੀ, ਤੀਜੀ ਵਾਰ ਫੇਰ ਪੀਣ ਲੱਗਾ ਤੇ ਝਪੱਟ ਫੇਰ ਮਾਰ ਦਿੱਤੀ ਬਾਜ ਨੇ, ਪਾਣੀ ਡੁੱਲ ਗਿਆ। ਤੇ ਜਦੋਂ ਹੁਣ ਅਗਲੀ ਵਾਰ ਪਿਆਲਾ ਭਰਨ ਲੱਗਾ, ਪਿਆਲਾ ਤਾਂ ਉਹਨੇ ਭਰਿਆ ਨਹੀਂ ਵੀ ਇਹ ਗਲਤ ਕੰਮ ਹੋ ਰਿਹਾ, ਪਿਆਲਾ ਇਸ ਲਈ ਭਰਿਆ ਵੀ ਹੁਣ ਬਾਜ ਆਊ। ਜਦੋਂ ਬਾਜ ਆਇਆ, ਬਾਜ ਨੇ ਝਪੱਟ ਮਾਰ ਕੇ ਪਾਣੀ ਤੇ ਡੋਲ੍ਹ ਦਿੱਤਾ, ਪਰ ਇਹਨੇ ਤਲਵਾਰ ਖਿੱਚ ਕੇ ਬਾਜ ਦੇ ਮਾਰੀ ਆਪਣੇ ਦੇ, ਬਾਜ ਦੇ ਦੋ ਟੋਟੇ ਕਰ ਦਿੱਤੇ, ਮਾਰ ਦਿੱਤਾ। ਗੁੱਸੇ ਵਿੱਚ ਆਇਆ, ਪਿਆਲਾ ਟੁੱਟ ਗਿਆ।